ਹਾਲੇਲੂਇਆ।
ਹਾਲੇਲੂਇਆ।
ਸੋ ਗੁਰਮੀਤ ਜੀ ਭੋਗਪੁਰ ਦੇ ਰਹਿਣ ਵਾਲੇ ਹਨ। ਸੋ ਇਹ ਪਰਮੇਸ਼ਰ ਦੀ ਗਵਾਹੀ ਦੇਣਾ ਚਾਹੁੰਦੇ ਆ ਕਿ ਪਰਮੇਸ਼ਰ ਨੇ ਕਿਸ ਤਰ੍ਹਾਂ ਇਹਨਾਂ ਦੀ ਸਹਾਇਤਾ ਕੀਤੀ ਹੈ। ਸੋ ਇਹਨਾਂ ਦੀ ਜੋ ਵਾਈਫ ਹੈ, ਸ਼ਾਂਤੀ ਉਹਨਾਂ ਦਾ ਨਾਮ ਹੈ। ਸੋ ਪਿਛਲੇ ਹਫਤੇ ਵਿੱਚ ਇਸ ਤਰ੍ਹਾਂ ਹੋਇਆ ਕਿ ਬਿਮਾਰ ਪੈ ਗਏ ਸੀਗੇ ਤੇ ਰੋਟੀ ਨਹੀਂ ਖਾ ਹੋ ਰਹੀ ਸੀਗੀ ਉਹਨਾਂ ਦੇ ਕੋਲ ਤੇ ਸਿਹਤ ਜ਼ਿਆਦਾ ਖਰਾਬ ਸੀਗੀ, ਹੈ ਨਾ?
ਡੇਂਗੂ ਹੋ ਗਿਆ, ਡੇਂਗੂ।
ਡੇਂਗੂ ਹੋ ਗਿਆ ਸੀਗਾ। ਸੋ ਉਹਨਾਂ ਨੇ ਵਿਸ਼ਵਾਸ ਨਾਲ ਪ੍ਰਾਰਥਨਾ ਕਰਾਈ।
ਹਾਂਜੀ।
ਤੇ ਹੁਣ ਠੀਕ ਹੈ?
ਹਾਂ, ਠੀਕ ਆ, ਹੁਣ ਰੋਟੀ ਵੀ ਖਾਂਦੇ।
ਬੋਲੋ ਹਾਲੇਲੂਇਆ। ਉਹਨਾਂ ਦੀਆਂ ਰਿਪੋਰਟਾਂ ਵੀ ਠੀਕ ਆ ਗਈਆਂ, ਕਿਉਂਕਿ ਉਹਨਾਂ ਨੇ ਪ੍ਰਾਰਥਨਾ 'ਚ ਕਿਹਾ ਸੀਗਾ ਕਿ ਤੁਸੀਂ ਪਾਣੀ ਦਾ ਗਲਾਸ ਲਿਆਓ ਤੇ ਦੁਆ ਕਰਾਂਗਾ ਤੇ ਤੁਸੀਂ ਉਸ ਨੂੰ ਪੀਓ। ਇਸ ਨੂੰ ਪੀਣ ਤੋਂ ਬਾਅਦ ਰਿਪੋਰਟਾਂ ਸਾਰੀਆਂ ਸਹੀ ਹੋਣਗੀਆਂ।
ਹਾਂ, ਸਹੀ। ਹਾਂ, ਸਹੀ।
ਉਹ ਸਹੀ ਹੈ, ਰੋਟੀ ਪਾਣੀ ਖਾਣ ਲੱਗ ਪਿਆ ਤਾਂ ਉਹ ਸਹੀ ਹੋ ਗਿਆ। ਰਿਪੋਰਟਾਂ ਵੀ ਉਹਨਾਂ ਦੀਆਂ ਸਹੀ ਹੈ, ਤੁਸੀਂ ਚੈੱਕ ਕਰੋ, ਰਿਪੋਰਟਾਂ ਦੀਆਂ ਸਹੀ ਹੋਣਗੀਆਂ। ਬੋਲੋ ਹਾਲੇਲੂਇਆ।
ਹਾਲੇਲੂਇਆ।
ਤਾਲੀ ਵਜਾ ਕੇ ਪਰਮੇਸ਼ਰ ਦਾ ਪਰਮੇਸ਼ਰ ਸਾਰੀ ਮਹਿਮਾ ਪਰਮੇਸ਼ਰ ਨੂੰ ਹੈ। ਬੋਲੋ ਹਾਲੇਲੂਇਆ।
ਹਾਲੇਲੂਇਆ।
ਹਾਂ, ਠੀਕ ਹੈ।
ਠੀਕ ਹੈ, ਹੁਣ ਠੀਕ ਰਹਿਣਗੇ।